ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi ਦੇ ਉੱਪਰ। ਅੱਜ ਦੀ ਕਹਾਣੀ ਹੈ ਭਾਈ ਮੱਲੂ ਸ਼ਾਹ ਜੀ, ਜੋ ਕਿ ਫੌਜ ਵਿੱਚ ਹੁੰਦਿਆਂ ਵੀ ਮੌਤ ਤੋਂ ਬਹੁਤ ਡਰਦਾ ਸੀ। ਉਸ ਨੇ ਗੁਰੂ ਜੀ ਨੂੰ ਆਪਣੇ ਡਰ ਤੋਂ ਮੁਕਤ ਕਰਨ ਦੀ ਫਰਿਆਦ ਕੀਤੀ ਤਾਂ ਗੁਰੂ ਅੰਗਦ ਦੇਵ ਜੀ ਨੇ ਉਸ ਨੂੰ ਸਮਝਾਇਆ ਕਿ ਮਨੁੱਖ ਨੂੰ ਮੌਤ ਤੋਂ ਕਦੇ ਨਹੀਂ ਡਰਨਾ ਚਾਹੀਦਾ। ਗੁਰੂ ਜੀ ਦੇ ਬਚਨ ਸੁਣ ਕੇ ਉਹ ਆਪਣੀ ਮੌਤ ਦੇ ਡਰ ਤੋਂ ਮੁਕਤ ਹੋ ਗਿਆ ਅਤੇ ਉਸ ਅੰਦਰ ਫਿਰ ਦੇਸ਼ ਦੀ ਖਾਤਰ ਮਰ ਮਿਟਣ ਦਾ ਜਜ਼ਬਾ ਵੀ ਪੈਦਾ ਹੋ ਗਿਆ। ਆਪਾਂ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਭਾਈ ਮੱਲੂ ਸ਼ਾਹ ਨਾਂ ਦਾ ਇੱਕ ਫੌਜੀ ਸੀ। ਉਹ ਬੜਾ ਬੇਚੈਨ ਰਹਿੰਦਾ ਸੀ। ਇੱਕ ਦਿਨ ਉਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਗੁਰੂ ਚਰਨਾਂ ਵਿੱਚ ਸੀਸ ਨਿਵਾ ਕੇ ਬੇਨਤੀ ਕਰਨ ਲੱਗਾ, ਹੇ ਮਹਾਰਾਜ, ਮੈਂ ਇੱਕ ਫੌਜੀ ਹਾਂ। ਜੰਗ ਦੇ ਦਿਨਾਂ ਵਿੱਚ ਮਰੋ ਜਾਂ ਮਾਰੋ ਦੀ ਸਥਿਤੀ ਨਾਲ ਜੂਝਣਾ ਪੈਂਦਾ ਹੈ। ਹਰ ਵਕਤ ਜਾਨ ਤਲੀ 'ਤੇ ਧਰ ਕੇ ਫੌਜ ਵਿੱਚ ਜਾਈਦਾ ਹੈ, ਪਰ ਫਿਰ ਵੀ ਮੈਨੂੰ ਮੌਤ ਤੋਂ ਬਹੁਤ ਡਰ ਲੱਗਦਾ ਹੈ। ਮਹਾਰਾਜ, ਮੇਰਾ ਸਹੀ ਮਾਰਗਦਰਸ਼ਨ ਕਰੋ ਤਾਂ ਜੋ ਮੇਰੇ ਮਨ ਨੂੰ ਸ਼ਾਂਤੀ ਮਿਲ ਸਕੇ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਮੱਲੂ ਸ਼ਾਹ ਨੂੰ ਸਮਝਾਇਆ, ਵੇਖ ਭਾਈ ਮੱਲੂ ਸ਼ਾਹ, ਫੌਜੀ ਜੀਵਨ ਤਾਂ ਹੁੰਦਾ ਹੀ ਪਰਉਪਕਾਰੀ ਹੈ। ਇਸ ਖੇਤਰ ਵਿੱਚ ਫੌਜੀ ਜਵਾਨ ਆਪਣੇ ਲਈ ਨਹੀਂ, ਬਲਕਿ ਦੇਸ਼ ਦੀ ਖਾਤਰ ਮੈਦਾਨੇ ਜੰਗ ਵਿੱਚ ਨਿੱਤਰਦੇ ਹਨ। ਇਹ ਖੇਤਰ ਜ਼ੁਲਮ ਰੋਕਣ ਲਈ ਬਣਾਇਆ ਗਿਆ ਹੈ, ਨਾ ਕਿ ਜ਼ਾਲਮ ਬਣਨ ਲਈ। ਆਮ ਤੌਰ 'ਤੇ ਹਰ ਕੋਈ ਆਪਣਾ ਹੀ ਸੁੱਖ ਭਾਲਦਾ ਹੈ ਤੇ ਕੇਵਲ ਆਪਣੇ ਸੁੱਖ ਲਈ ਹੀ ਜੱਦੋ-ਜਹਿਦ ਵੀ ਕਰਦਾ ਹੈ, ਜਦ ਕਿ ਫੌਜੀ ਜਵਾਨ ਆਪਣੇ ਦੇਸ਼ ਦੇ ਮਜ਼ਲੂਮਾਂ ਦੀ ਰੱਖਿਆ ਲਈ ਆਪਣਾ ਨਿੱਜੀ ਸੁੱਖ ਤਿਆਗ ਦਿੰਦੇ ਹਨ। ਪਰ ਉਹ ਦੇਸ਼ ਦੀ ਖਾਤਰ ਕਦੇ ਮਰਦੇ ਨਹੀਂ, ਸ਼ਹੀਦ ਹੋ ਜਾਂਦੇ ਹਨ, ਅਮਰ ਹੋ ਜਾਂਦੇ ਹਨ। ਦੁਨੀਆ ਉਹਨਾਂ ਦੀ ਕੁਰਬਾਨੀ ਨੂੰ ਸਲਾਮ ਕਰਦੀ ਹੈ। ਦੇਸ਼ ਧਰਮ ਤੋਂ ਜਾਨਾਂ ਕੁਰਬਾਨ ਕਰਨੀਆਂ ਵੀ ਇੱਕ ਮਹਾਨ ਦਾਨ ਹੁੰਦਾ ਹੈ। ਪਰਉਪਕਾਰ ਦੇ ਰਸਤੇ 'ਤੇ ਤੁਰਦਿਆਂ ਆਈ ਮੌਤ ਸਫਲ ਹੁੰਦੀ ਹੈ। ਇਸ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ, ਸਗੋਂ ਮਾਣ ਤਾਣ ਨਾਲ ਮੈਦਾਨੇ ਜੰਗ ਵਿੱਚ ਜੂਝਣਾ ਚਾਹੀਦਾ ਹੈ। ਸੋ ਮੁੱਢਲੀ ਗੱਲ ਇਹ ਹੈ ਕਿ ਕੋਈ ਵੀ ਸੂਰਮਾ, ਭਾਵੇਂ ਉਹ ਫੌਜੀ ਹੈ, ਉਸ ਨੂੰ ਆਪਣੇ ਬੀਰ ਰਸੀ ਧਰਮ ਵਿੱਚ ਕਦੇ ਕਾਇਰ ਨਹੀਂ ਹੋਣਾ ਚਾਹੀਦਾ। ਕਾਇਰਤਾ ਹਾਰ ਦੀ ਨਿਸ਼ਾਨੀ ਹੁੰਦੀ ਹੈ। ਭਾਈ ਮੱਲੂ ਸ਼ਾਹ ਗੁਰੂ ਜੀ ਦੇ ਵਿਚਾਰ ਬੜੇ ਧਿਆਨ ਨਾਲ ਸੁਣ ਰਿਹਾ ਸੀ। ਗੁਰੂ ਜੀ ਨੇ ਉਸ ਨੂੰ ਫਿਰ ਵਿਸਥਾਰ ਵਿੱਚ ਹੋਰ ਸਮਝਾਇਆ।
ਭਾਈ, ਮੌਤ ਦਾ ਡਰ ਤਾਂ ਹਰ ਕਿਸੇ ਨੂੰ ਹੁੰਦਾ ਹੈ, ਕਿਉਂਕਿ ਇਹ ਨਿਸ਼ਚਿਤ ਹੈ, ਇਸ ਤੋਂ ਕੋਈ ਨਹੀਂ ਬਚ ਸਕਦਾ। ਇਸ ਲਈ ਇਸ ਡਰ ਨੂੰ ਜਿੱਤਣਾ ਹੀ ਜੀਵਨ ਦਾ ਅਸਲ ਮਨੋਰਥ ਹੈ। ਫਿਰ ਭਾਈ ਮੱਲੂ ਸ਼ਾਹ ਨੇ ਪੁੱਛਿਆ, ਮਹਾਰਾਜ, ਮੌਤ ਦੇ ਡਰ ਨੂੰ ਕਿਵੇਂ ਜਿੱਤਿਆ ਜਾ ਸਕਦਾ ਹੈ? ਤਾਂ ਗੁਰੂ ਜੀ ਨੇ ਫਰਮਾਇਆ, ਮੌਤ ਦੇ ਡਰ ਨੂੰ ਜਿੱਤਣ ਲਈ ਸਭ ਤੋਂ ਪਹਿਲੀ ਤੇ ਅਹਿਮ ਗੱਲ ਇਹ ਹੈ ਕਿ ਮਨੁੱਖ ਆਪਣੇ ਸਾਰੇ ਜੀਵਨ ਵਿੱਚ ਨੇਕ ਤੇ ਚੰਗੇ ਕਰਮ ਕਰੇ। ਹਰ ਮਨੁੱਖ ਆਪਣੇ ਕੀਤੇ ਕਰਮਾਂ ਦਾ ਫਲ ਹੀ ਭੁਗਤਦਾ ਹੈ। ਇਸ ਲਈ ਮਨੁੱਖ ਨੂੰ ਡਰ ਮੌਤ ਦਾ ਨਹੀਂ, ਸਗੋਂ ਮਾੜੇ ਕਰਮਾਂ ਦਾ ਹੋਣਾ ਚਾਹੀਦਾ ਹੈ। ਜੀਵਨ ਵਿੱਚ ਕਰਮਾਂ ਨੂੰ ਸੁਧਾਰਨ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨ ਮੂਲ ਸਿਧਾਂਤ ਦੱਸੇ ਹਨ। ਉਹ ਹਨ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਫੌਜੀ ਜੀਵਨ ਵਿੱਚ ਵੀ ਫੌਜ ਦੀ ਕਿਰਤ ਕਰਦੇ ਹੋਇਆਂ ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ ਤੇ ਦੇਸ਼ ਭਗਤੀ ਤੇ ਸੂਰਬੀਰਤਾ ਦੇ ਕਮਾਏ ਹੋਏ ਜਜ਼ਬੇ ਨੂੰ ਦੂਜਿਆਂ ਵਿੱਚ ਵੰਡਣਾ ਚਾਹੀਦਾ ਹੈ, ਤਾਂ ਜੋ ਤੁਹਾਡੇ ਤੋਂ ਪ੍ਰੇਰਨਾ ਲੈ ਕੇ ਹੋਰਨਾਂ ਨੂੰ ਵੀ ਦੇਸ਼ ਧਰਮ ਲਈ ਜੂਝਣ ਦਾ ਚਾਅ ਪੈਦਾ ਹੋ ਸਕੇ। ਇਸ ਲਈ ਮੌਤ ਦਾ ਡਰ ਨਹੀਂ, ਸਗੋਂ ਮਰ ਕੇ ਅਮਰ ਹੋਣ ਦੀ ਰੀਝ ਹੋਣੀ ਚਾਹੀਦੀ ਹੈ। ਵਾਹ ਗੁਰੂ ਜੀ ਵਾਹ, ਤੁਸੀਂ ਧੰਨ ਹੋ। ਇੱਕ ਬੁਜ਼ਦਿਲ ਨੂੰ ਬਹਾਦਰ ਬਣਾ ਦਿੱਤਾ ਤੁਸਾਂ ਦੇ ਉਪਦੇਸ਼ਾਂ ਨੇ। ਹੁਣ ਤਾਂ ਮੈਂ ਇਹੋ ਬੇਨਤੀ ਕਰਦਾ ਹਾਂ ਕਿ ਮੈਨੂੰ ਆਸ਼ੀਰਵਾਦ ਦਿਓ ਤਾਂ ਜੋ ਮੈਂ ਸ਼ੁਭ ਕਰਮਾਂ ਤੋਂ ਕਦੇ ਨਾ ਡਰਾਂ ਤੇ ਦੇਸ਼ ਦੀ ਸੇਵਾ ਲਈ ਮਰ ਮਿਟਣ ਲਈ ਤਿਆਰ ਰਵਾਂ। ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।